ਲੂਣ ਸੂਈ ਵੀ। ਲੋ ਜੀ, ਤੋਰ ਦੋ, ਤੋਰ ਦੋ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ। ਲੇਵਾ ਦੇਖ ਸਕਦੇ ਭਰਾ ਫਾੜੀ ਵਾਲਾ, ਠੀਕ ਹੈ ਨਾ। ਕੱਦ ਬੈੱਡ ਤੁਸੀਂ ਅੰਦਾਜ਼ਾ ਲਾ ਸਕਦੇ ਭਰਾ। ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਗਾਂ ਸੂਈ ਵੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਹਰਨੇਕ ਸਿੰਘ ਜੀ।
ਪਿੰਡ?
ਮੀਨੀਆ ਜੀ।
ਜ਼ਿਲ੍ਹਾ?
ਮੋਗਾ ਜੀ।
ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਈ ਆ?
ਇਹ ਪਲੂਣਾ ਜੀ।
ਠੀਕ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਬੱਚਾ ਜੀ ਮਗਰ।
ਠੀਕ ਆ।
ਹਾਂਜੀ।
ਭਰਾ ਚੈੱਕ ਕਰ ਸਕਦੇ, ਤੋਰ ਦੋ ਜੀ ਮਾੜਾ। ਲਓ ਜੀ, ਲੂਣ ਸੂਈ ਵੀ ਆ ਬਾਈ ਕਹਿੰਦਾ, ਮਗਰ ਵੱਸਾ। ਲਓ ਜੀ, ਉਧਰ ਇੱਧਰ ਮਰਜ਼ੀ ਲੰਘ ਜੇ, ਜਿੱਧਰ ਨੂੰ ਠੀਕ ਲੱਗਦਾ।
ਆਈ ਨਾ ਜੀ।
ਲਓ ਜੀ, ਚੈੱਕ ਕਰ ਸਕਦੇ ਭਰਾ, ਬੱਸੀ ਆ ਲੂਣ ਸੂਈ ਵੀ। ਲਓ ਜੀ, ਤੋਰ ਦੋ, ਤੋਰ ਦੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ। ਲੇਵਾ ਦੇਖ ਸਕਦੇ ਭਰਾ ਫਾੜੀ ਵਾਲਾ, ਠੀਕ ਹੈ ਨਾ। ਕੱਦ ਬੈੱਡ ਤੁਸੀਂ ਅੰਦਾਜ਼ਾ ਲਾ ਸਕਦੇ ਭਰਾ। ਲਿਓ ਜੀ, ਮੋੜ ਲਿਓ। ਲਓ ਜੀ,
ਆ ਜਾ।
ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਲਓ ਜੀ, ਪਹਿਲਾ ਸੂਆ। ਕਿੰਨਾ ਦੁੱਧ ਆ ਬਾਈ ਹੁਣ ਇਸ ਟਾਈਮ ਹਾਜ਼ਰ?
ਪੰਦਰਾਂ ਲੀਟਰ ਜੀ ਉਹਦੇ ਥੱਲੇ।
ਕਿੰਨਾ?
ਪੰਦਰਾਂ ਲੀਟਰ ਜੀ।
ਪੰਦਰਾਂ ਲੀਟਰ।
ਹਾਂਜੀ।
ਚਾਹੇ ਦੋ ਡੰਗ ਚੋਲੀ ਜਿਹੜਾ।
ਦੋ ਡੰਗ ਚੋਲੇ, ਚਾਰ ਚੋਲੇ, ਆਦੀ ਤਸੱਲੀ ਕਰਕੇ ਲੈ ਜਾਵੇ ਜੀ।
ਠੀਕ ਆ, ਠੀਕ ਆ। ਆ ਥਣਾਂ ਤੇ ਮਾੜਾ ਕੀ ਹੋਇਆ ਵੀਰੇ?
ਇਹ ਬੱਚਾ ਦੰਦ ਮਾਰ ਗਿਆ ਸੀ ਇਹਦੇ।
ਠੀਕ ਆ,
ਹਾਂ, ਉਹਦਾ ਕਰਕੇ ਨਾ ਬੀਟਾਡੀਨ ਦੀ ਲਾਈ ਵੀ ਆ।
ਠੀਕ ਆ, ਬੀਟਾਡੀਨ ਦੀ ਲਾਈ ਭਰਾ, ਚੈੱਕ ਕਰ ਸਕਦਾ ਥਣ, ਠੀਕ ਹੈ ਨਾ।
ਹਾਂਜੀ।
ਹਾਂਜੀ ਬਾਈ ਜੀ, ਰੇਟ ਇਹਦਾ?
ਰੇਟ ਜੀ ਫੋਨ ਤੇ ਆਪਣਾ ਕਰ ਲਾਂਗੇ।
ਰੇਟ ਫੋਨ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਤਾਜੀ ਸੂਈ ਬੱਸੀ। ਲਓ ਜੀ, ਇਧਰ ਮਾੜਾ ਸਾਈਡ ਤੇ ਲੂਣ ਸੂਈ ਬਾਈ ਕਹਿੰਦਾ, ਮਗਰ ਹੈਗਾ ਬੱਸਾ। ਚਾਹੇ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.